ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਰੌਂਠੇ। ਗੋਭੀ ਦੇ ਪਰੌਂਠੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਨਾ ਤਾਂ ਆਪਾਂ ਨੂੰ ਆਟਾ ਗੁੰਨਣ ਦੀ ਜ਼ਰੂਰਤ ਆ ਤੇ ਨਾ ਹੀ ਆਪਾਂ ਨੂੰ ਪਰੌਂਠਾ ਵੇਲਣ ਦੀ ਜ਼ਰੂਰਤ ਆ। ਬਿਨਾਂ ਆਟਾ ਗੁੰਨੇ, ਬਿਨਾਂ ਪਰੌਂਠਾ ਵੇਲੇ ਹੀ ਪਰੌਂਠੇ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਆਪਾਂ ਸੌਖਾ ਤਰੀਕਾ ਪਰੌਂਠੇ ਬਣਾਉਣ ਦਾ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਗੋਭੀ ਦੇ ਪਰੌਂਠੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਗੋਭੀ ਦੇ ਪਰੌਂਠੇ ਬਣਾਉਣ ਵਾਸਤੇ ਇੱਕ ਫੁੱਲ ਗੋਭੀ ਦਾ ਲਿਆ ਗਾ ਤੇ ਇਸ ਤਰ੍ਹਾਂ ਆਪਾਂ ਇਹਦੇ ਹੁਣ ਮੋਟੇ-ਮੋਟੇ ਫੁੱਲ ਕੱਟ ਲਏ ਸੀਗੇ। ਉਸ ਤੋਂ ਬਾਅਦ ਆਪਾਂ ਦੋ ਵਾਰੀ ਪਾਣੀ ਦੇ ਨਾਲ ਧੋ ਲਿਆ। ਹੁਣ ਹਾਂਜੀ, ਇੱਕ ਆਪਾਂ ਚੌੜਾਈ 'ਚ ਬਰਤਨ ਲੈ ਲਿਆ ਤੇ ਇੱਕ ਲੈ ਲਿਆ ਆਪਾਂ ਕੱਦੂਕਸ਼। ਕੱਦੂਕਸ਼ ਆਪਾਂ ਗੋਭੀ ਨੂੰ ਕਰਨਾ ਮੀਡੀਅਮ ਸਾਈਜ਼ ਤੇ, ਕਿਉਂਕਿ ਮੀਡੀਅਮ ਸਾਈਜ਼ ਤੇ ਆਪਾਂ ਗੋਭੀ ਨੂੰ ਕੱਦੂਕਸ਼ ਕਰਾਂਗੇ ਤਾਂ ਪਰੌਂਠੇ ਆਪਣੇ ਵਧੀਆ ਬਣਨਗੇ। ਤੇ ਆਪਾਂ ਜਿਹੜਾ ਫੁੱਲ ਫੁੱਲ ਉਸੇ ਨੂੰ ਹੀ ਆਪਾਂ ਕੱਦੂਕਸ਼ ਕਰਨਾ ਤੇ ਜਿਹੜਾ ਆਹ ਡੰਡਲ ਹੈਗਾ ਇਹਨੂੰ ਨਹੀਂ ਆਪਾਂ ਕੱਦੂਕਸ਼ ਕਰਨਾ ਗਾ, ਇਹਨੂੰ ਆਪਾਂ ਰੱਖ ਦਾਂਗੇ। ਇੰਨੀ ਕੁ ਬਰੀਕ ਆਪਾਂ ਗੋਭੀ ਨੂੰ ਕੱਦੂਕਸ਼ ਕਰਨਾ ਗਾ। ਹਾਂਜੀ, ਗੋਭੀ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ ਤੇ ਬਰੀਕ ਬਰੀਕ ਕੱਦੂਕਸ਼ ਕੀਤਾ ਗਾ। ਤੇ ਹੁਣ ਆਪਾਂ ਲੈ ਲਾਂਗੇ ਇੱਕ ਕੜਾਹੀ ਤੇ ਕੜਾਹੀ ਦੇ ਵਿੱਚ ਪਾ ਦਾਂਗੇ ਆਪਾਂ ਕਣਕ ਦਾ ਆਟਾ। ਆਟੇ ਨੂੰ ਆਪਾਂ ਛਾਣਿਆ ਹੋਇਆ ਤੇ 2 ਚਮਚ ਪਾ ਦਾਂਗੇ ਆਪਾਂ ਵੇਸਣ। ਵੇਸਣ ਨੂੰ ਵੀ ਆਪਾਂ ਛਾਣਿਆ ਹੋਇਆ। ਹੁਣ ਥੋੜ੍ਹੇ ਜਿਹੇ ਆਪਾਂ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਨਮਕ ਪਾ ਦਾਂਗੇ ਸਵਾਦ ਅਨੁਸਾਰ ਤੇ ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਚਮਚ ਪਾ ਦਾਂਗੇ ਆਮਚੂਰ ਪਾਊਡਰ। ਇਹਨਾਂ ਮਸਾਲਿਆਂ ਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਮਸਾਲੇ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤੇ ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਘੋਲ ਜਿਹਾ ਤਿਆਰ ਕਰ ਲਾਂਗੇ, ਨਾ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਸਖਤ। ਸਖਤ ਤਾਂ ਆਪਾਂ ਬਿਲਕੁਲ ਵੀ ਨਹੀਂ ਕਰਨਾ, ਪਤਲਾ ਥੋੜ੍ਹਾ ਜਿਹਾ ਹੋ ਜਾਊਗਾ ਤਾਂ ਫਿਰ ਵੀ ਆਪਣੇ ਪਰੌਂਠੇ ਵਧੀਆ ਬਣਨਗੇ। ਤੇ ਜੇ ਆਪਾਂ ਸਖਤ ਕਰ ਲਿਆ ਫਿਰ ਆਪਣੇ ਪਰੌਂਠੇ ਵਧੀਆ ਨਹੀਂ ਬਣਨੇ, ਕਿਉਂਕਿ ਆਪਾਂ ਬਿਨਾਂ ਆਟਾ ਗੁੰਨੇ ਤੋਂ ਤੇ ਬਿਨਾਂ ਪਰੌਂਠੇ ਵੇਲੇ ਤੋਂ ਪਰੌਂਠੇ ਬਣਾ ਕੇ ਤਿਆਰ ਕਰਨੇ ਆ। ਸਭ ਤੋਂ ਬੈਸਟ ਤਰੀਕਾ ਹੈ ਤੇ ਬਹੁਤ ਹੀ ਈਜੀ ਇਹ ਬਣ ਜਾਂਦੇ ਆ ਪਰੌਂਠੇ ਤੇ ਬਹੁਤ ਹੀ ਘੱਟ ਸਮਾਂ ਲੱਗਦਾ ਇਹ ਪਰੌਂਠੇ ਬਣਾਉਣ 'ਚ। ਹਾਂਜੀ, ਆਟੇ ਦਾ ਘੋਲ ਬਣਾ ਕੇ ਤਿਆਰ ਕਰ ਲਿਆ। ਇੰਨਾ ਪਤਲਾ ਘੋਲ ਆਪਾਂ ਨੂੰ ਚਾਹੀਦਾ ਸੀਗਾ ਪਰੌਂਠੇ ਬਣਾਉਣ ਵਾਸਤੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਦੂਕਸ਼ ਕੀਤੀ ਹੋਈ ਗੋਭੀ। ਜੇ ਤੁਸੀਂ ਜ਼ਿਆਦਾ ਪਰੌਂਠੇ ਬਣਾਉਣੇ ਆ ਤਾਂ ਜ਼ਿਆਦਾ ਵੀ ਆਟਾ ਲੈ ਸਕਦੇ ਆ। ਜੇ ਤੁਸੀਂ ਥੋੜ੍ਹੇ ਪਰੌਂਠੇ ਬਣਾਉਣੇ ਆ ਤਾਂ ਤੁਸੀਂ ਇੰਨਾ ਆਟਾ ਕਾਫੀ ਆ। ਦੋ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ, ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਤੇ ਹੁਣ ਪਾ ਦਾਂਗੇ ਅੱਧੀ ਕੁ ਕੌਲੀ ਕੱਟਿਆ ਹੋਇਆ ਹਰਾ ਧਨੀਆ।
ਤੇ ਹੁਣ ਆਪਾਂ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ ਆਟੇ ਦੇ ਵਿੱਚ। ਸਾਰਾ ਸਮਾਨ ਆਟੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਤੇ ਥੋੜਾ ਜਿਹਾ ਬੈਟਰ ਆਪਾਂ ਨੂੰ ਥੋੜਾ ਜਿਹਾ ਸਖਤ ਲੱਗਦਾ ਤੇ ਹੁਣ ਆਪਾਂ 2 ਕੁ ਚਮਚ ਹੋਰ ਪਾਣੀ ਦਾ ਪਾ ਦਿੰਨੇ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਕਰ ਦਿੰਨੇ ਆ ਮਿਕਸ। ਇੰਨਾ ਪਾਣੀ ਕਾਫੀ ਆ ਪਰੌਂਠੇ ਬਣਾਉਣ ਵਾਸਤੇ। ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ, ਤੇ ਬੈਟਰ ਆਪਣਾ ਵਧੀਆ ਬਣ ਗਿਆ। ਹੁਣ ਆਪਾਂ ਚੱਲਦੇ ਹਾਂ ਪਰੌਂਠੇ ਬਣਾਉਣ ਵਾਸਤੇ। ਪਰੌਂਠੇ ਬਣਾਉਣ ਵਾਸਤੇ ਤਵੇ ਨੂੰ ਆਪਾਂ ਗਰਮ ਕਰ ਲਿਆ। ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਲਾ ਦਾਂਗੇ ਤੇਲ, ਰਿਫਾਈਨਡ ਤੇਲ ਆ। ਘਿਓ ਵੀ ਆਪਾਂ ਲਾ ਸਕਦੇ ਹਾਂ, ਤੇਲ ਵੀ ਆਪਾਂ ਲਾ ਸਕਦੇ ਹਾਂ। ਸਿਰਫ ਨਾਰਮਲ ਜਿਹਾ ਹੀ ਲਾਇਆ, ਜ਼ਿਆਦਾ ਨਹੀਂ ਆਪਾਂ ਲਾਇਆਗਾ। ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ ਤੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ। ਜਿੰਨਾ ਕੁ ਪਰੌਂਠਾ ਮੋਟਾ ਜਾਂ ਪਤਲਾ, ਉਸੇ ਹਿਸਾਬ ਨਾਲ ਆਪਾਂ ਬੈਟਰ ਪਾ ਦਾਂਗੇ ਤੇ ਫੈਲਾ ਦਾਂਗੇ। ਤੇ ਨਾ ਹੀ ਜ਼ਿਆਦਾ ਆਪਾਂ ਮੋਟਾ ਰੱਖਣਾ ਤੇ ਨਾ ਹੀ ਜ਼ਿਆਦਾ ਆਪਾਂ ਪਤਲਾ ਰੱਖਣਾ ਪਰੌਂਠਾ। ਥੋੜਾ ਜਿਹਾ ਆਪਾਂ ਚਮਚ ਨੂੰ ਲਾ ਲਿਆਗਾ ਤੇਲ ਤੇ ਇਸ ਤਰ੍ਹਾਂ ਬੈਟਰ ਨੂੰ ਫੈਲਾ ਦਾਂਗੇ। ਐ ਨਾ ਮੋਟਾ ਨਹੀਂ ਹੁੰਦਾ ਫਿਰ ਇਸ ਤਰ੍ਹਾਂ ਫੈਲਾਉਣ ਨਾਲ ਬੈਟਰ ਜੇ ਆਪਾਂ ਤਵੇ ਦੇ ਉੱਪਰ ਫੈਲਾ ਦਾਂਗੇ ਨਾ ਤੇ ਪਰੌਂਠਾ ਆਪਣਾ ਵਧੀਆ ਬਣਦਾ, ਫਿਰ ਮੋਟਾ ਜਿਹਾ ਨਹੀਂ ਬਣਦਾ। ਜੇ ਮੋਟਾ ਜਿਹਾ ਬਣੂਗਾ ਤੇ ਫਿਰ ਵਿੱਚੋਂ ਕਈ ਵਾਰ ਐ ਹੁੰਦਾਗਾ ਕੱਚਾ ਜਿਹਾ ਰਹਿ ਜਾਂਦਾ। ਤੇ ਗੈਸ ਆਪਾਂ ਨਾ ਹੀ ਜ਼ਿਆਦਾ ਤੇਜ਼ ਰੱਖਿਆ ਤੇ ਨਾ ਹੀ ਜ਼ਿਆਦਾ ਆਪਾਂ ਸਲੋ ਰੱਖਿਆ। ਹੁਣ ਆਪਾਂ ਇਹਨੂੰ ਢੱਕਣਾ ਨਹੀਂ, ਬਿਨਾਂ ਢੱਕੇ ਹੀ ਪਰੌਂਠੇ ਨੂੰ ਆਪਾਂ ਬਣਾਵਾਂਗੇ। ਇਸ ਤਰ੍ਹਾਂ ਆਪਾਂ ਕੰਨੀਆਂ ਵੀ ਥੋੜ੍ਹੀਆਂ ਥੋੜ੍ਹੀਆਂ ਪਤਲੀਆਂ ਕਰ ਦਿੰਦੇ ਹਾਂ। ਪਰੌਂਠੇ ਆਪਾਂ ਐਡੇ ਐਡੇ ਬਣਾਉਣੇ ਆ ਬਸ, ਜ਼ਿਆਦਾ ਵੱਡਾ ਸਾਈਜ਼ ਨਹੀਂ ਆਪਾਂ ਪਰੌਂਠੇ ਦਾ ਬਣਾਉਣਾ। ਵੱਡੇ ਵੀ ਬਣਾ ਸਕਦੇ ਹਾਂ, ਛੋਟੇ ਵੀ ਬਣਾ ਸਕਦੇ ਹਾਂ। ਵੈਸੇ ਐਡਾ ਪਰੌਂਠਿਆਂ ਦਾ ਸਾਈਜ਼ ਕਾਫੀ ਆ। ਤੇ ਹੁਣ ਜਦੋਂ ਥੋੜਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਪਰੌਂਠੇ ਨੂੰ ਥੋੜਾ ਜਿਹਾ ਸੇਕ ਲੱਗ ਗਿਆ, ਉੱਪਰੋਂ ਥੋੜਾ ਜਿਹਾ ਸਖਤ ਹੋ ਗਿਆ ਤੇ ਹੁਣ ਆਪਾਂ ਖੁਰਚਣੇ ਦੇ ਨਾਲ ਇਹਨੂੰ ਪਲਟ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਪਰੌਂਠਾ ਵਧੀਆ ਪੱਕ ਗਿਆ। ਤੇ ਹੁਣ ਥੋੜਾ ਜਿਹਾ ਕੰਨੀਆਂ ਤੇ ਆਪਾਂ ਤੇਲ ਹੋਰ ਲਾ ਦਿੰਨੇ ਆ। ਉੱਪਰ ਵੀ ਆਪਾਂ ਥੋੜਾ ਜਿਹਾ ਲਾ ਦਿੰਨੇ ਆ। ਥੋੜਾ ਜਿਹਾ ਆਪਾਂ ਇਸ ਤਰ੍ਹਾਂ ਹੁਣ ਸਾਰੇ ਤੇਲ ਲਾ ਦਿੰਨੇ ਆ ਪਰੌਂਠੇ ਨੂੰ ਤੇ ਖੁਰਚਣੇ ਦੇ ਨਾਲ ਹਲਕਾ ਹਲਕਾ ਨੱਪ ਦਿੰਨੇ ਆ। ਗੈਸ ਆਪਾਂ ਥੋੜਾ ਜਿਹਾ ਤੇਜ਼ ਕਰ ਦਿੰਨੇ ਹੁਣ, ਬਸ ਨਾਰਮਲ ਜਿਹਾ, ਜ਼ਿਆਦਾ ਨਹੀਂਗਾ। ਜ਼ਿਆਦਾ ਫਿਰ ਗੈਸ ਤੇਜ਼ ਕਰਤਾ ਤਾਂ ਫਿਰ ਸੇਕ ਜ਼ਿਆਦਾ ਲੱਗ ਜੂਗਾ ਪਰੌਂਠੇ ਨੂੰ। ਇੱਧਰਲੇ ਪਾਸੇ ਹੁਣ ਆਪਾਂ ਥੋੜਾ ਜਿਹਾ ਲਾ ਦਿੰਨੇ ਆ ਤੇਲ। ਲੋਹੇ ਦੇ ਤਵੇ ਤੇ ਵੀ ਆਪਾਂ ਪਰੌਂਠੇ ਬਣਾ ਸਕਦੇ ਹਾਂ, ਨੌਨ ਸਟਿਕ ਤਵੇ ਤੇ ਵੀ ਆਪਾਂ ਬਣਾ ਸਕਦੇ ਹਾਂ। ਇਸ ਤਰੀਕੇ ਨਾਲ ਨਾ ਪਰੌਂਠੇ ਬਹੁਤ ਹੀ ਸੌਫਟ ਬਣਦੇ ਹੈਗੇ ਆ। ਹਲਕੇ ਹਲਕੇ ਹੱਥ ਨਾਲ ਨੱਪਣਾ, ਜ਼ਿਆਦਾ ਨਹੀਂ ਨੱਪਣਾਗਾ। ਥੋੜਾ ਜਿਹਾ ਹੁਣ ਗੈਸ ਥੋੜਾ ਜਿਹਾ ਤੇਜ਼ ਹੋ ਗਿਆ, ਹੁਣ ਥੋੜਾ ਜਿਹਾ ਆਪਾਂ ਸਲੋ ਕਰਤਾ। ਹਾਂਜੀ, ਪਰੌਂਠਾ ਆਪਣਾ ਬਣ ਕੇ ਤਿਆਰ ਆ ਤੇ ਹੁਣ ਆਪਾਂ ਰੱਖ ਦਾਂਗੇ ਪਲੇਟ ਦੇ ਵਿੱਚ। ਹਾਂਜੀ, ਪਰੌਂਠਾ ਆਪਣਾ ਬਣ ਕੇ ਤਿਆਰ ਆ ਤੇ ਰੱਖ ਦਿੰਨੇ ਆ ਹੁਣ ਪਲੇਟ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਪਰੌਂਠਾ ਬਣਿਆਗਾ, ਬਿਨਾਂ ਆਟਾ ਗੁੰਨੇ, ਬਿਨਾਂ ਪਰੌਂਠਾ ਵੇਲੇ। ਹੁਣ ਬਾਕੀ ਦੇ ਵੀ ਆਪਾਂ ਇਸ ਤਰੀਕੇ ਨਾਲ ਹੀ ਤਿਆਰ ਕਰ ਲਾਂਗੇ। ਥੋੜਾ ਜਿਹਾ ਆਪਾਂ ਲਾ ਲਿਆ ਤੇਲ, ਇੱਕ ਕੜਛੀ ਬੈਟਰ ਦੀ ਭਰ ਕੇ ਹੁਣ ਤਵੇ ਦੇ ਉੱਪਰ ਆਪਾਂ ਪਾ ਦਾਂਗੇ ਤੇ ਚਮਚ ਨੂੰ ਲਾ ਲਿਆ ਥੋੜਾ ਜਿਹਾ ਤੇਲ, ਇਸ ਤਰ੍ਹਾਂ ਆਪਾਂ ਚਮਚ ਦੇ ਨਾਲ ਹਿਲਾ ਦਾਂਗੇ।
ਹਾਂਜੀ, ਬਾਕੀ ਦੇ ਸਾਰੇ ਪਰੌਂਠੇ ਵੀ ਆਪਾਂ ਉਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਿਆ ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਕਿੰਨੇ ਵਧੀਆ ਜਿਹੜੇ ਇਹ ਪਰੌਂਠੇ ਬਣ ਕੇ ਤਿਆਰ ਹੋਏ ਆ। ਹਾਂਜੀ, ਪਰੌਂਠੇ ਦੇ ਨਾਲ ਰੱਖ ਦਾਂਗੇ ਆਪਾਂ ਦਹੀਂ। ਦਹੀਂ ਦੇ ਵਿੱਚ ਆਪਾਂ ਪੀਸੀ ਲਾਲ ਮਿਰਚ ਪਾਈ ਆ ਤੇ ਥੋੜ੍ਹਾ ਜਿਹਾ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਪਾਇਆ ਗਾ ਤੇ ਨਮਕ ਪਾਇਆ ਗਾ। ਤੁਸੀਂ ਦੇਖ ਸਕਦੇ ਹੋ, ਪਰੌਂਠੇ ਆਪਾਂ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕੀਤੇ ਆ ਤੇ ਬਹੁਤ ਹੀ ਪਰੌਂਠੇ ਇਹ ਸੌਫਟ ਬਣੇ ਹੈਗੇ ਆ। ਇਹਨਾਂ ਪਰੌਂਠਿਆਂ ਨੂੰ ਤੁਸੀਂ ਦਹੀਂ ਦੇ ਨਾਲ ਵੀ ਖਾ ਸਕਦੇ ਹੋ, ਵੈਸੇ ਵੀ ਤੁਸੀਂ ਖਾ ਸਕਦੇ ਹੋ, ਚਾਹ ਦੇ ਨਾਲ ਵੀ ਖਾ ਸਕਦੇ ਹੋ, ਸੌਸ ਦੇ ਨਾਲ ਵੀ ਖਾ ਸਕਦੇ ਹੋ। ਪਰੌਂਠੇ ਕਾਫੀ ਸਵਾਦ ਲੱਗਦੇ ਹੈਗੇ ਆ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।